ਅੱਜ ਬਟਾਲਾ ਵਿਖੇ ਆਮ ਆਦਮੀ ਪਾਰਟੀ ਦੇ ਇਸਤਰੀ ਵਿੰਗ ਦੀ ਇੱਕ ਵਿਸ਼ੇਸ਼ ਮੀਟਿੰਗ, ਜੋ ਕਿ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੀ ਧਰਮ ਪਤਨੀ ਜੋ ਕਿ ਰਾਜਵੀਰ ਕੌਰ ਕਲਸੀ ਦੀ ਅਗਵਾਈ ਦੇ ਵਿੱਚ ਇੱਥੇ ਕੀਤੀ ਗਈ ਹੈ। ਇੱਥੇ ਦੇਖਣ ਨੂੰ ਇਹ ਮਿਲਿਆ ਕਿ ਮੀਟਿੰਗ ਦਾ ਸੱਦਾ ਦਿੱਤਾ ਸੀ, ਪਰ ਇਸਨੇ ਬਹੁਤ ਹੀ ਵੱਡੇ ਇਕੱਠ ਦਾ ਰੂਪ ਧਾਰ ਲਿਆ। ਕਾਫੀ ਮਹਿਲਾਵਾਂ, ਕਾਫੀ ਭੈਣਾਂ ਇੱਥੇ ਮੀਟਿੰਗ ਦੇ ਵਿੱਚ ਪਹੁੰਚੀਆਂ, ਜਿਨ੍ਹਾਂ ਨੇ ਆਪਣੀਆਂ ਮੁਸ਼ਕਲਾਂ ਸਾਂਝੀਆਂ ਕੀਤੀਆਂ, ਆਪਣਾ ਵਿਚਾਰ ਵਟਾਂਦਰਾ ਕੀਤਾ ਔਰ ਨਾਲ ਹੀ ਉਹਨਾਂ ਨੇ ਪਾਰਟੀ ਨਾਲ ਇਕਜੁੱਟ ਹੋ ਕੇ ਚੱਲਣ ਦਾ ਵਾਅਦਾ ਕੀਤਾ। ਇੱਥੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਦੇ ਜਿਹੜੇ ਮਿਸਿਸ ਨੇ ਰਾਜਵੀਰ ਕੌਰ ਕਲਸੀ, ਉਹਨਾਂ ਨੇ ਵਿਸ਼ੇਸ਼ ਤੌਰ ਤੇ ਦੱਸਿਆ ਕਿ ਅਸੀਂ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਇਸ ਸਾਲ ਵੀ ਅਸੀਂ ਇਹ ਜਿਹੜਾ ਤਿਉਹਾਰ ਆ ਤਿੰਨ ਅਗਸਤ ਨੂੰ ਸ਼ਿਵ ਕੁਮਾਰ ਆਡੀਟੋਰੀਅਮ ਦੇ ਵਿੱਚ ਗਿਆਰਾਂ ਵਜੇ ਦਿਨ ਐਤਵਾਰ ਜਿਹੜਾ ਆ ਉਹ ਮਨਾਉਣ ਜਾ ਰਹੇ ਹਾਂ। ਇੱਥੇ ਵਿਸ਼ੇਸ਼ ਇਸ ਪ੍ਰੋਗਰਾਮ ਦੇ ਵਿੱਚ ਵਿਸ਼ੇਸ਼ ਇਹ ਹੋਏਗਾ ਕਿ ਇਹ ਸਿਰਫ ਮਹਿਲਾਵਾਂ ਨੂੰ ਔਰ ਛੋਟੇ ਬੱਚਿਆਂ ਨੂੰ ਸੱਦਾ ਦਿੱਤਾ ਗਿਆ ਹੈ। ਇੱਥੇ ਜਿਹੜੇ ਆਦਮੀ ਆ ਉਹਨਾਂ ਨੂੰ ਇਹ ਅਲਾਓ ਨਹੀਂ ਕੀਤਾ ਗਿਆ ਕਿ ਉਹ ਤੀਆਂ ਦੇ ਤਿਉਹਾਰ ਵਿੱਚ ਆਉਣ। ਇੱਥੇ ਹੀ ਨਾਲ ਹੀ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਸਰਬਜੀਤ ਕੌਰ ਵੀ ਪਹੁੰਚੇ ਔਰ ਜਿਹੜੇ ਬਟਾਲਾ ਹਲਕਾ ਦੇ ਜਿਹੜੇ ਇਹਨਾਂ ਦੇ ਕੋਆਰਡੀਨੇਟਰ ਨੇ ਨਰਿੰਦਰ ਕੌਰ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ ਕੀ ਕੁਝ ਆਪਣੇ ਵਿਚਾਰਾਂ ਵਿੱਚ ਦੱਸਿਆ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ।
ਹਾਂਜੀ, ਮੈਂ ਸਰਬਜੀਤ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਗੁਰਦਾਸਪੁਰ। ਅੱਜ ਅਸੀਂ ਜਿਹੜੀ ਸੀ ਸਾਡੇ ਸੱਤ ਹਲਕਿਆਂ ਦੀਆਂ ਮੀਟਿੰਗਾਂ ਪੈ ਰਹੀਆਂ। ਅੱਜ ਮੇਰੀ ਚੌਥੀ ਮੀਟਿੰਗ ਸੀਗੀ ਇਹ ਸ਼ੈਰੀ ਕਲਸੀ ਹੁਣਾਂ ਨਾਲ, ਔਰ ਇਹਨਾਂ ਨੂੰ ਮੈਂ ਦੋ ਦਿਨ ਪਹਿਲੇ ਸੱਦਾ ਦਿੱਤਾ ਸੀ, ਲੇਕਿਨ ਇੱਥੇ ਬਹੁਤ ਵਧੀਆ ਇਕੱਠ ਮਿਲਿਆ ਮੈਨੂੰ ਦੇਖਣ ਨੂੰ। ਜਿਹੜੀਆਂ ਸਾਡੀਆਂ ਭੈਣਾਂ ਨੇ, ਸੁਪਰੀਮੋ ਨੇ ਕਿਹਾ ਸੀ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ ਸਰਕਾਰ ਬਣਾਈ ਹੈ ਪੰਜਾਬ ਦੇ ਵਿੱਚ, ਉਹਦੇ ਕਰਕੇ ਅੱਜ ਇਹ ਵਧਾਈ ਦੀਆਂ ਪਾਤਰ ਸੀ ਅਤੇ ਅਸੀਂ ਇਹਨਾਂ ਨੂੰ ਵਧਾਈ ਦੇਣ ਵਾਸਤੇ ਆਏ ਸੀ ਅਤੇ ਔਰ ਬਹੁਤ ਵਧੀਆ ਹੁਲਾਰਾ ਮਿਲਿਆ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਇਹ ਔਰਤਾਂ ਨੂੰ ਲਾਮਬੰਦ ਕੀਤਾ, ਮਹਿਲਾਵਾਂ ਨੂੰ, ਤਾਂ ਕਿ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜਾ ਅਸੀਂ ਆਪਣਾ ਟਾਸਕ ਲੈ ਕੇ ਚੱਲੇ ਆ, ਉਸ ਦੇ ਨਾਲ ਅਸੀਂ ਅੱਜ ਤੋਂ ਹੀ ਆਪਣੀ ਜਿਹੜੀ ਮਿਹਨਤ ਆ ਉਹ ਸ਼ੁਰੂ ਕੀਤੀ। ਇਹ ਉਹਨਾਂ ਨੇ ਜਿੰਨੇ ਵੀ ਮੈਨੀਫੈਸਟੋ ਜਾਰੀ ਕੀਤੇ ਸੀ, ਜਿਹੜੇ ਅਸੀਂ ਘਰ ਘਰ ਵੰਡੇ ਸੀਗੇ, ਉਹ ਬਹੁਤ ਹੱਦ ਤੱਕ ਉਹਨਾਂ ਨੇ ਪੂਰੇ ਕੀਤੇ ਨੇ। ਔਰ ਇਹ ਜਿਹੜੇ ਜਿਹੜੇ ਰਹਿ ਗਈਆਂ ਨੇ ਇਹਨਾਂ ਦੀਆਂ, ਸਭ ਤੋਂ ਵੱਡੀ ਸੀਗੀ ਮਹਿਲਾ ਵਾਸਤੇ, ਉਹਨਾਂ ਨੇ ਹੁਣ ਹਜ਼ਾਰ ਨਹੀਂ, ਭਗਵੰਤ ਮਾਨ ਨੇ ਕਿਹਾ ਸੀ ਕਿ ਗਿਆਰਾਂ ਸੌ ਰੁਪਈਆ ਇਹਨਾਂ ਨੂੰ ਦਿੱਤਾ ਜਾਏਗਾ ਇੱਕ ਮਹਿਲਾ ਨੂੰ। ਔਰ ਬਹੁਤ ਜਲਦੀ ਉਹ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਡਾਟੇ ਦੇ ਅਨੁਸਾਰ ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਕਾਰਗੁਜ਼ਾਰੀ ਕਰ ਰਹੇ ਨੇ, ਉਹਦੇ ਹਿਸਾਬ ਨੂੰ ਜਿਹੜੀ ਉਹਨਾਂ ਨੇ ਮੈਨੀਫੈਸਟੋ ਵਿੱਚ ਜਾਰੀ ਕੀਤਾ ਸੀ, ਉਹ ਚੀਜ਼ਾਂ ਜ਼ਰੂਰ ਪੂਰੀਆਂ ਹੋਣੀਆਂ। ਹਾਂਜੀ, ਬਹੁਤ ਸਾਰੀਆਂ ਮੁਸ਼ਕਲਾਂ ਉਹਨਾਂ ਨੂੰ ਆ ਰਹੀਆਂ ਔਰ ਮੈਂ ਹਰ ਹਲਕੇ ਦੇ ਵਿੱਚ ਜਿਹੜੀ ਆ ਇੱਕ ਹਲਕਾ ਕੋਆਰਡੀਨੇਟਰ ਜਿਹੜੀ ਆ ਉਹ ਇੱਥੇ ਲਗਾਈ ਆ। ਜਿਵੇਂ ਬਟਾਲਾ ਤੋਂ ਜਿਹੜੀ ਆ ਨਰਿੰਦਰ ਕੌਰ ਲੱਗੇ ਨੇ ਔਰ ਇਹ ਬੜਾ ਵਧੀਆ ਕੰਮ ਕਰ ਰਹੇ ਨੇ ਆਪਣਾ, ਔਰ ਇਹਨਾਂ ਕੋਲ ਪਰਸਨਲੀ ਮੀਟਿੰਗਾਂ ਵੀ ਜਿਹੜੀਆਂ ਵਾ ਡਾਟਾ ਉੱਪਰੋਂ ਵੀ ਦੇ ਰਹੇ ਨੇ ਔਰ ਸਾਡੇ ਨਾਲ ਵੀ ਕਰਾ ਰਹੇ ਨੇ, ਔਰ ਬਹੁਤ ਸਾਡਾ ਯੋਗਦਾਨ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਮਹਿਲਾ ਦਾ ਵਿੰਗ ਜਿਹੜਾ ਤਿਆਰ ਕਰਨ ਜਾ ਰਹੇ ਹਾਂ। ਭੈਣਾਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਅੱਜ ਤੱਕ ਦੇਖਦੇ ਆਏ ਹੋ, ਸਾਡਾ ਮਹਿਲਾਵਾਂ ਦਾ ਵਜੂਦ ਕਿਸੇ ਵੀ ਪਾਰਟੀ ਨੇ, ਰਵਾਇਤੀ ਪਾਰਟੀਆਂ ਨੇ ਜਿਹੜਾ ਉੱਚਾ ਨਹੀਂ ਸੀ ਮਿਆਰ ਕੀਤਾ ਸਾਡਾ, ਅਸੀਂ ਕਿਤੇ ਨਾ ਕਿਤੇ ਇਹ ਸਭ ਤੋਂ ਪਹਿਲਾਂ ਸਾਡਾ ਜਿਹੜਾ ਮਿਆਰ ਸੀ, ਉਹ ਡਾਕਟਰ ਅੰਬੇਦਕਰ ਬਾਬਾ ਸਾਈ ਨੇ ਸਾਨੂੰ ਵੋਟ ਪਾ ਕੇ ਅਧਿਕਾਰ ਦਿੱਤਾ ਸੀ। ਇੱਕ ਉਹਨਾਂ ਨੇ ਸਾਡਾ ਮਿਆਰ ਉੱਚਾ ਕੀਤਾ ਸੀ ਤੇ ਦੂਸਰਾ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ, ਜਿਹੜਾ ਭੈਣਾਂ ਨੂੰ ਆ ਅੱਜ ਅਹੁਦੇ ਦੇ ਕੇ, ਸਰਪੰਚ ਬਣਾ ਕੇ, ਪੰਚ ਬਣਾ ਕੇ ਔਰ ਵੱਡੇ ਵੱਡੇ ਸ਼ਹਾਦਤਾਂ ਉਹਨਾਂ ਨੇ ਜਿਹੜੀਆਂ ਦਿੱਤੀਆਂ ਨੇ ਭੈਣਾਂ ਵਾਸਤੇ, ਉਹ ਬਹੁਤ ਹੀ ਜਿਹੜਾ ਸਲਾਹੁਣਯੋਗ ਆ।
ਜੀ, ਮੇਰਾ ਨਾਮ ਨਰਿੰਦਰ ਕੌਰ ਗਿੱਲ, ਮੇਰਾ ਅਹੁਦਾ ਕੋਆਰਡੀਨੇਟਰ ਲੇਡੀਜ਼ ਵਿੰਗ ਦਾ। ਮੈਂ ਹਲਕਾ ਬਟਾਲੇ ਤੋਂ ਕੋਆਰਡੀਨੇਟਰ ਹਾਂ। ਭਾਜੀ ਸ਼ੈਰੀ ਨੇ ਲਗਾਇਆ ਮੈਨੂੰ ਔਰ ਜੋ ਮੇਰੇ ਵੀਰ ਨੇ ਕੰਮ ਕੀਤੇ ਨਾ, ਬਹੁਤ ਬਹੁਤ ਵਧੀਆ ਕੀਤੇ। ਸਾਡੀਆਂ ਲੇਡੀਜ਼ ਜਿੰਨੀਆਂ ਅੱਜ ਖੁਸ਼ ਆ ਨਾ, ਉਨੀ ਖੁਸ਼ੀ ਜ਼ਿਆਦਾ ਮੈਨੂੰ ਭਰਵਾਂ ਹੁੰਗਾਰਾ ਵਾ। ਛੋਟੇ ਜਿਹੇ ਪੱਤਰ 'ਤੇ ਮੇਰੇ 'ਤੇ ਕਹਿਣੇ 'ਤੇ ਪਰਸੋਂ ਕਹਿ ਕੇ ਗਏ, ਅੱਜ ਮੇਰੀਆਂ ਭੈਣਾਂ ਨੇ ਮੈਨੂੰ ਬਹੁਤ ਖੁਸ਼ ਕੀਤਾ। ਮੇਰੇ ਛੋਟੇ ਜਿਹੇ ਸੱਦੇ ਦੇ ਉੱਤੇ ਮੈਨੂੰ ਇੰਨਾ ਕੁ ਸਦਕਾ ਨਾ, ਤਹਿ ਦਿਲੋਂ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਬਹੁਤ ਬਹੁਤ ਸ਼ੁਕਰੀਆ ਕਰਦੀ ਹਾਂ ਕਿ ਇੱਦਾਂ ਹੀ ਮੇਰੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਆਪਾਂ ਨਾਰੀ ਸ਼ਕਤੀ ਲੈ ਕੇ ਅੱਗੇ ਵਧੀਏ। ਕਿਉਂ ਬੰਦੇ ਨਹੀਂ ਅਗਾੜੀ ਆ ਸਕਦੇ, ਕਿ ਨਾਰੀ 'ਚ ਬਹੁਤ ਸ਼ਕਤੀ ਆ। ਨਾਰੀ ਹੀ ਜਿਹੜੀ ਆ, ਇਹ ਬੰਦੇ ਨੂੰ ਹੀ ਬੰਦਾ ਬਣਾਉਂਦੀ ਆ, ਬੱਚਿਆਂ ਨੂੰ ਬੱਚੇ ਬਣਾਉਂਦੀ ਆ। ਹਰ ਚੀਜ਼ ਨਾਰੀ 'ਚ ਹੀ ਆ ਸ਼ਕਤੀ। ਜਿੰਨੀ ਆਪਾਂ ਸ਼ਕਤੀ ਵਰਤ ਲਈਏ, ਉਨੀ ਵਧੀਆ। ਤੱਕ ਹੋਰ ਕਰਾਵਾਂਗੇ, ਵੱਡਾ ਕਰਾ ਲਾਂਗੇ। ਸਾਨੂੰ ਮੀਟਿੰਗ ਨਹੀਂ ਅਸੀਂ ਛੋਟੀ ਪਾਉਣੀ, ਅਸੀਂ ਹਾਲ ਵੱਡਾ ਕਰਾ ਲਾਂਗੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰੀਆਂ ਮੇਰੀਆਂ ਮਾਵਾਂ ਤੇ ਭੈਣਾਂ ਨੂੰ, ਮੈਂ ਅਮਨਪ੍ਰੀਤ ਕੌਰ ਮੇਰਾ ਨਾਮ ਹੈ। ਮੈਂ ਤੁਹਾਨੂੰ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਅ, ਹਲਕਾ ਬਟਾਲਾ ਦੇ ਐਮਐਲਏ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ, ਉਹਨਾਂ ਦੇ ਧਰਮ ਪਤਨੀ ਰਾਜਵੀਰ ਕੌਰ ਕਲਸੀ ਜੀ, ਉਹਨਾਂ ਦੀ ਅਗਵਾਈ ਦੇ ਹੇਠ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ, ਹਰ ਸਾਲ ਦੀ ਤਰ੍ਹਾਂ ਸਾਡੇ ਸ਼ਹਿਰ ਬਟਾਲੇ ਦੇ ਵਿੱਚ ਤੀਆਂ ਮਨਾਈਆਂ ਜਾਂਦੀਆਂ ਨੇ। ਇਸ ਵਾਰ ਵੀ ਉਹਨਾਂ ਦੀ ਅਗਵਾਈ ਦੇ ਹੇਠ ਤਿੰਨ ਤਰੀਕ ਨੂੰ, ਤਿੰਨ ਅਗਸਤ ਨੂੰ, ਦਿਨ ਐਤਵਾਰ ਨੂੰ ਸਾਡੇ ਬਟਾਲੇ ਦੇ ਵਿੱਚ ਸ਼ਿਵ ਕੁਮਾਰ ਆਡੀਟੋਰੀਅਮ, ਉੱਥੇ ਹਰ ਸਾਲ ਦੀ ਤਰ੍ਹਾਂ ਤੀਆਂ ਮਨਾਈਆਂ ਜਾਣਗੀਆਂ, ਜਿਸ ਦੇ ਵਿੱਚ ਸਾਡੇ ਅ, ਸਰਗੀ ਮਾਨ ਜੀ ਸਿੰਗਰ ਨੇ ਜਿਹੜੇ, ਉਹ ਅ, ਸ਼ਾਮਿਲ ਹੋਣਗੇ। ਤੇ ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਇਹ ਤੀਆਂ ਸਾਡੇ ਸਾਰੇ ਬਟਾਲੇ ਦੇ ਲਈ, ਸਾਡੇ ਸਾਰੇ ਪਿੰਡਾਂ ਦੇ ਲਈ ਨੇ। ਇਸ ਦੇ ਵਿੱਚ ਫ੍ਰੀ ਐਂਟਰੀ ਹੈ ਸਭ ਦੀ, ਕੋਈ ਫੀਸ ਨਹੀਂ ਹੈਗੀ ਇਹਦੇ ਵਿੱਚ ਔਰ ਸਿਰਫ ਤੇ ਸਿਰਫ ਸਾਡੀਆਂ ਮਹਿਲਾਵਾਂ, ਭੈਣਾਂ, ਮਾਵਾਂ ਭੈਣਾਂ ਵਾਸਤੇ ਨੇ। ਲੇਡੀਜ਼ ਹੀ ਅਲਾਊਡ ਨੇ ਓਨਲੀ, ਜੈਂਟਸ ਅਲਾਊਡ ਨਹੀਂ ਹੈਗੇ ਇਹਦੇ ਵਿੱਚ। ਤੇ ਅਸੀਂ ਰਾਜਵੀਰ ਕੌਰ ਕਲਸੀ ਜੀ ਦੀ ਅਗਵਾਈ ਦੇ ਹੇਠ ਤੁਹਾਨੂੰ ਸਭ ਨੂੰ ਸੱਦਾ ਦੇਣਾ ਚਾਹੁੰਦੇ ਹਾਂ ਕਿ ਤੁਸੀਂ ਸਾਰੇ ਹੀ ਹੁੰਮ ਹੁਮਾ ਕੇ ਪਹੁੰਚੋ ਤੇ ਸਾਡੇ ਸ਼ਹਿਰ ਬਟਾਲੇ ਦੀਆਂ ਤੀਆਂ ਨੂੰ ਚਾਰ ਚੰਨ ਲਾਓ ਜੀ। ਬੱਚੇ ਸਾਡੇ ਜਿਹੜੇ ਨਾਲ ਛੋਟੇ ਬੱਚੇ ਨੇ, ਉਹ ਅਲਾਉ ਹੈਗੇ ਨੇ ਤੇ ਟਾਈਮਿੰਗ ਜਿਹੜੀ ਰਹੇਗੀ ਉਹ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਤੋਂ ਚਾਰ ਵੀ ਹੋ ਸਕਦੇ ਨੇ, ਤਿੰਨ ਵਜੇ ਤੱਕ ਰਹੇਗੀ ਸਾਡੀ।